ਕੱਪੜੇ ਦੇਗਾ ਹੈ ਪੁੱਤ?
ਹੋਰ ਬੇਬੇ।
ਲੈ ਦੇਖ ਲੈ, ਪੇਕੇ ਕਿੱਥੇ ਲੁਕਦੇ ਹੁੰਦੇ ਨੇ।
ਸਹੀ ਗੱਲ ਹੈ ਬੇਬੇ, ਜਿੰਨੇ ਜੋਗਾ ਹੁੰਦਾ ਅਗਲਾ ਖੜਦਾ ਹੀ ਆ ਖਾਲੀ।
ਖੜਦਾ ਹੀ ਹੈ ਭੈਣ ਭਾਈ ਦਾ ਕਿ ਚਾਹੇ ਖਾਲੀ ਹੱਥ ਆ ਜੇ।
ਹਾਂ।
ਲੈ ਭੈਣ, ਦੇਖ ਲੈ।
ਆ ਤਾਂ ਸੂਟ ਤੇਰਾ ਲੱਗਦਾ ਭੈਣੇ, ਹਨਾ?
ਹਾਂ, ਮੇਰੇ ਹੀ ਆ।
ਸੋਹਣਾ ਹਨਾ?
ਆ ਤੇਰੇ ਬਾਈ ਦੀ ਪੈਂਟ ਸ਼ਰਟ ਮੇਰੇ ਹੀ ਹੈ ਤਾਂ।
ਹਾਂ, ਸੋਹਣੀ ਆ ਪੈਂਟ।
ਆਹ ਪੁੱਤ।
ਇਹ ਤੇਰਾ ਹੋਊ ਬੇਬੇ।
ਕੁੜੇ ਪੁੱਤ, ਮੈਨੂੰ ਕੀ ਤੇ ਕੱਪੜਿਆਂ ਨੂੰ ਕਿਉਂ ਵਿਚਾਰਿਆਂ ਨੂੰ ਔਖਾ ਕਰਿਆ, ਦੱਸ।
ਚਲ ਆਈ ਵਾਰ ਦਿੰਦੇ ਆ, ਫਿਰ ਹੁਣ ਐਤਕੀ ਨਾ ਦਿੰਦੇ।
ਸੋਹਣਾ ਬੇਬੇ, ਤੇਰਾ ਸੂਟ ਵੀ ਪਾਉਣ ਵਾਲਾ ਹੈ।
ਨਾ ਸੋਹਣਾ ਪੁੱਤ, ਸੋਹਣਾ।
ਹਾਂ।
ਸਾ ਤਾਂ ਸਿਉਂ ਹੀ ਲਵਾਂਗੇ ਆਪਾਂ ਗਰਮੀ ਨੂੰ।
ਤੇਰਾ ਵੀ ਪਾਉਣ ਵਾਲਾ ਭੈਣੇ, ਗਰਮੀ ਚ ਬੜਾ ਹੀ ਸੋਹਣਾ
ਹਾਂ, ਹੋਰ
ਤੂੰ ਨਹੀਂ ਸੌਂਦੀ ਫਿਰ।
ਸੂਟ ਹੈ।
ਕਰੀ ਸਿਉਂ ਲਾਂਗੇ ਹੋਰ।
ਹੋਰ ਕੱਟ ਲਿਓ।
ਹਨਾ।
ਸਹੀ ਗੱਲ ਹੈ ਬੇਬੇ।
ਨਾ ਸੋਹਣੇ ਨੇ ਕੱਪੜੇ, ਸੋਹਣੇ ਨੇ ਪੁੱਤ।
ਸਬਜ਼ੀ ਬਣੀ ਪਈ ਹੈ, ਕੱਲੀ ਰੋਟੀ ਹੀ ਲਾਉਣੀ ਆ ਨੇ ਵੀਰ ਭਲਾ ਕੱਟ ਲੈਨੇ ਆ ਬੇਬੇ ਦਾ ਤਾਂ।
ਸਹੀ ਗੱਲ। ਨਾ ਬੇਬੇ ਦੇ ਦੋਨੇ ਕੱਟ ਨੂੰ ਭੈਣੇ, ਦੋਨਾਂ ਦੀ ਬਣਾ ਲਾਂਗੇ।
ਹਾਂ ਬਸ ਫਿਰ।
ਸਲਵਾਰਾਂ ਤੂੰ ਬਣਾ ਲਈ, ਚੱਲ ਕਮੀਜ਼ ਮੈਂ ਕੱਢ ਦੂੰ।
ਹਾਂ।
ਆ ਤਾਂ ਤੜਕੇ ਕੱਟ ਲਿਓ, ਕੋਈ ਗੱਲ ਨੀ।
ਹੂੰ।
ਨਾ ਫਿਰ ਹੁਣ ਟਾਈਮ ਹੈਗਾ, ਕੱਲ ਨੂੰ ਸਿਉਂ ਕੇ ਪਾਵਾਂ ਮੈਂ ਤਾਂ।
ਸੋਹਣੇ ਆ ਭੈਣੇ, ਕਹੇਗੀ ਕਹਿੰਦੇ ਸਿਉਣੇ ਦੀਆਂ ਤਾਰਾਂ ਨਹੀਂ ਕਿ ਨਹੀਂ ਬੇਬੇ?
ਹਾਂ।
ਹੋਰ ਹੁੰਦਾ ਹੀ ਹੈ ਭਾਈ।
ਹਾਂ।
ਉਹ ਮੇਰਾ ਜੀ ਜਾਂ ਖੁੱਸੀ ਜਾਂਦਾ ਰਹਿ ਜਾਂਦਾ, ਅੱਜ ਕਿਹੜੇ ਵੇਲੇ ਆਇਆ।
ਹੋਰ।
ਹੋਰ ਇੱਕ ਵੇਲਾ ਹੋ ਗਿਆ ਪੁੱਤ।
ਥੋੜਾ ਜਿਹਾ ਟਾਈਮ ਆ।
ਇਹੋ ਜਿਹੀ ਲਵਾ ਲਈ ਭੈਣੇ ਪਾਈ ਪਿੰਨ, ਸੋਹਣੀ ਲੱਗੂਗੀ।
ਹੋਰ। ਹਾਂ ਭਾਈ, ਆ ਤਾਂ ਬੇਬੇ ਲਿਆ ਦੇਗੀ ਹੁਣ।
ਹਾਂ ਪੁੱਤ, ਲਿਆ ਦੂੰ, ਲਿਆ ਦੂੰ, ਲਿਆ ਦੂੰ, ਕੋਈ ਨਾ ਲੀਰ ਦੇ ਦਿਓ ਕੱਟ ਕੇ।
ਹਾਂ ਤਾਂ ਲਈ ਹਨਾ।
ਬਾਈ ਨੂੰ ਪਿੰਡ ਪਹੁੰਚਣ ਨਹੀਂ ਦਿੱਤਾ, ਸੂਟ ਪਹਿਲਾਂ ਕੱਟਣ ਲੱਗ ਗਈ।
ਹਾਂ, ਕੱਟ ਕੇ ਦੇ ਦੇ।
ਆਈ
ਬੁੜੀਆਂ ਦਾ ਸੂਟਾਂ ਨਹੀਂ ਹੁੰਦਾ ਨਾ।
ਹੋਰ ਸੂਟਾਂ ਦਾ ਹੀ ਹੁੰਦਾ।
ਧੀ ਦਾ ਮਾਣ ਤਾਣ ਬਸ।
ਹਾਂ।
ਉਹੀ ਗੱਲ ਐਨੇ ਚ ਤਾਂ ਜਵਾਕ ਦਾ ਮਨ ਖੁਸ਼ ਹੋ ਗਿਆ ਨਾ ਪੁੱਤ, ਸੋਹਣੇ ਆ।
ਹਾਂ।
ਹਾਂ।
ਸੋਹਣੇ ਦੀਆਂ ਤਾਰਾਂ ਨੇ ਧੀਏ।
ਸਹੀ ਗੱਲ ਹੈ ਬੇਬੇ। ਕੋ ਕਹਿੰਦੇ ਨੇ ਤਾਂ ਪੇਕਿਆਂ ਦੀ ਤਾਂ 100 ਰੁਪਿਆਂ ਦੀ ਚੀਜ਼ ਹੋਵੇ ਧੀ ਭੈਣ ਤਾਂ ਵੀ ਨਹੀਂ ਨਿੰਦਦੀ, ਤਾਂ ਵੀ ਲੱਖਾਂ ਦੀ ਬਣਾ ਦਿੰਦੀ ਹੈ।
ਸਹੀ ਗੱਲ ਆ ਪੁੱਤ।
ਕਿ ਨਹੀਂ?